में है, जो भी धन भाव में राहु है उसका सूर्य बृहस्पति इसका भाव में है।
ਭਿੰਡੀਆਂ ਨੂੰ ਕਰਕੇ ਬਣਾ ਕੇ।
आप इस आज आप नए आए हुए काम करेंगे, आप इस पर भी नए रिश्ते बनेंगे। ब्लड प्रेशर के रोगी अपना खास ध्यान रखें। और हाँ, एक बात ध्यान रखिएगा, किसी को बेवजह चिल्लाइए मत, इससे आपका ही ब्लड प्रेशर बढ़ेगा। जरूरतमंदों की अगर आप मदद करना चाहते हैं तो किसी जरूरतमंदों को दरवाजे करवा दीजिए। स्वर्ग आपके लिए तैयार है, स्वर्ग आपके लिए तैयार है।
ਆਪਾਂ ਚੜਾਇਆ ਜੀ ਮੰਜੇ ਤੇ ਛਾੜ। ਪਹਿਲਾਂ ਮੰਜਾ ਧੋਤਾ ਤੇ ਹੁਣ ਚੜ੍ਹਾ ਦਿਆ ਤੇ ਛਾੜ।
मैं नहीं बने पर
ਪਰ ਆਪਣੇ ਤੋਂ ਧੋਤੇ ਨਹੀਂ ਗਏ ਸੀਗੇ ਤੇ ਐਤਕੀ ਆਪਾਂ ਧੋ ਤੇ ਇੱਕ ਰਹਿ ਗਿਆ, ਆਪਾਂ ਕੱਲ੍ਹ ਨੂੰ ਧੋ ਦਿਆਂਗੇ। ਚੜ੍ਹਾਤਾ ਛਾੜ।
ਕਾਲਜ ਹਵਾ ਵਿੱਚ ਰਹਿ ਗਈ, ਦੱਸ ਭੁੱਖੜ ਕਿੱਥੇ ਬਹਿ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਤੇ ਗਰਮੀ ਬਹੁਤ ਹੋ ਗਈ ਜੀ, ਹਨਾ, ਤੈਅ ਟੁੱਟੀ ਪਈ ਗਰਮੀ ਵਾਲੀ ਤਾਂ। ਤੇ ਆਪਾਂ ਕੱਟਦੇ ਸੀ ਭਿੰਡੀਆਂ ਤੇ ਤੁਹਾਡੇ ਨਾਲ ਆਪਾਂ ਦੋ ਕੁ ਗੱਲਾਂ ਬਾਤਾਂ ਵੀ ਕਰਦੇ ਹਾਂ। ਅੱਜ ਸੀ ਸਾਡੀ ਮੈਰਿਜ ਐਨੀਵਰਸਰੀ ਛੱਬੀ ਮਈ ਨੂੰ, ਤੇ ਆਪਣੀ ਵਿਆਹ ਨੂੰ ਅੱਜ ਲੱਗ ਗਿਆ ਜੀ ਬਾਰ੍ਹਵਾਂ ਸਾਲ। ਤੇ ਉਦੋਂ ਤਾਂ ਗਰਮੀ ਖੈਰ ਨਹੀਂ ਸੀ ਇੰਨੀ, ਤੇ ਹੁਣ ਗਰਮੀ ਬਹੁਤ ਆ। ਚਲੋ ਜੀ, ਹੁਣ ਰੁੱਤ ਰੁੱਤ ਦੀ ਗੱਲ ਆ, ਕੀ ਕਰ ਸਕਦੇ ਹਾਂ। ਤੇ ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਕੋਈ ਹਾਲ ਨਹੀਂ ਹੈਗਾ ਗਰਮੀ ਦਾ। ਮੈਂ ਇੱਧਰ ਬਾਹਰ ਬੈਠ ਗਈ ਸੀ, ਮੈਂ ਆਖਿਆ ਚੱਲ ਮੈਂ ਨਾਲੇ ਭਿੰਡੀਆਂ ਚੀਰ ਲਾਂ ਤੇ ਨਾਲੇ ਤੁਹਾਡੇ ਨਾਲ ਕੋਈ ਦੋ ਮਿੰਟ ਆਪਾਂ ਗੱਲਾਂ ਬਾਤਾਂ ਕਰ ਲਈਏ। ਹੁਣ ਤਾਂ ਗਰਮੀ ਆ, ਸਿਰ ਹੀ ਨਹੀਂ ਦੁਖਣੋਂ ਹਟਦਾ, ਸਾਰਾ ਦਿਨ ਅੰਦਰ ਬੈਠੇ ਰਹੀਦਾ ਬਸ। ਛੁੱਟੀਆਂ ਹੋ ਗਈਆਂ, ਕੰਮ ਮਿਲ ਗਿਆ ਸਹਿਜ ਨੂੰ। ਇੱਕ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਹੈ ਨਾ ਜੀ, ਤੁਹਾਡੇ ਭਾਜੀ ਢਿੱਲੇ ਆ। ਕੁਛ ਕੰਮ 'ਚ ਮਨ ਹੀ ਨਹੀਂ ਲੱਗਦਾ, ਪਤਾ ਨਹੀਂ ਕੀ ਗੱਲ ਆ, ਕੁਛ ਚੰਗਾ ਨਹੀਂ ਲੱਗਦਾ। ਮੈਂ ਕੱਟ ਲਾਂ ਜੀ, ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਮਿਲਦੀ ਹਾਂ ਤੁਹਾਨੂੰ ਮੈਂ ਦੋ ਕੁ ਮਿੰਟ ਤੇ, ਆਪਾਂ ਕਰਦੇ ਹਾਂ ਗੱਲਬਾਤ।
ਮੱਖੀਆਂ ਤਾਂ ਹੈਗੀਆਂ ਸਰ, ਪਰ ਚੀਰ ਲਈਆਂ ਜੀ ਭਿੰਡੀਆਂ,
ਉਹੀ ਆਈ ਜਾਂਦੀਆਂ। ਉਹ ਚੱਕ ਹੋਰ
ਗੰਢੇ ਕੱਟ ਲਏ।
ਡੱਬਾ ਨਹੀਂ। ਇਹ ਤਾਂ ਮੇਰਾ ਹੈ ਕਿ ਨਾ ਤੂੰ ਹੋਰ ਬੰਦੇ ਨੂੰ।
ਉੱਥੇ ਰੱਖ ਦੀ ਦਰਾਜ 'ਚ ਹੀ। ਸਹਿਜ ਲੈ ਜਾ ਓਏ ਫੋਲਕ ਚੱਕ ਕੇ। ਚਲੋ ਜੀ, ਭਿੰਡੀਆਂ ਲਈਆਂ ਕੱਟ ਤੇ ਹੁਣ ਬਣਾਉਣੇ ਸਬਜ਼ੀ ਤੇ ਨਾਲੇ ਗੁੰਨਦੇ ਆਟਾ। ਤੇ ਚਲੋ ਜੀ, ਭਿੰਡੀਆਂ ਕੱਟ ਲਈਆਂ ਆਪਾਂ। ਤੇ ਅੱਜ ਇਹ ਵਿਹੜਾ ਸਾਰਾ ਧੋਤਾ ਸੀ ਫੇਰ ਤੜਕੇ, ਦੱਸਿਆ ਜੀ ਤੁਹਾਨੂੰ ਮੰਜਾ ਧੋਤਾ ਸੀਗਾ। ਤੇ ਨਾਲੇ ਇੱਧਰੋਂ ਧੋ ਦਈਏ ਨਾ ਤੇ ਜੀ ਫਿਰ ਉਹ ਠੰਡੀ ਜਿਹੀ ਹਵਾ ਇੱਧਰੋਂ ਆਉਂਦੀ ਰਹਿੰਦੀ ਹੈ ਤੇ ਹਵਾ ਦਾ ਕਰਕੇ, ਹਨੇਰੀ ਹਨੂਰੀ ਜਿਹੀ ਦਾ ਕਰਕੇ ਰੇਤਾ ਵਾਹਵਾ ਆ ਜਾਂਦਾ ਇੱਧਰ। ਤੇ ਮਿਲਦੇ ਫਿਰ ਤੁਹਾਨੂੰ ਆਪਾਂ ਅੱਗੇ। ਭਿੰਡੀਆਂ ਬਣਾ ਲਈਏ ਸਬਜ਼ੀ ਭਿੰਡੀਆਂ ਦੀ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਹੁੰਦੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ, ਠੀਕ ਹੈ ਜੀ। ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ।
ਭੂਖੇ ਕੈ ਚਲੀਐ ਦੁਖਾ, ਸੋ
ਚਲੀ ਮਾਈ ਸਾਹਿਬ ਸਾਚੀ
ਮਾਈ ਸਾਚਾ ਸਾਹਿਬ ਸਾਚਾ ਨਾਇ ਰਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਫਤਿਹ ਕੀਮਤ ਨਹੀਂ ਪਾਈ। ਜੇ ਮਿਲ ਆਖਣ ਪਾਹੈ, ਵੱਡਾ ਨਾ ਹੋਵੈ ਘਾਟ ਨ ਜਾਈ।
ਸਾਰੇ ਉੱਧਰ ਕੀ ਹੈ? ਬਾਬਾ ਪੜ੍ਹੀ ਜਾਂਦਾ ਨਾ, ਇਗਨੋਰ ਕਰਿਓ ਜੀ ਤੁਸੀਂ, ਆਵਾਜ਼ ਆਉਂਦੀ ਹੋਣੀ ਹੈ ਵਿੱਚ, ਆਪਣੇ ਗੁਰੂ ਘਰੇ ਪੜ੍ਹੀ ਜਾਂਦੇ ਆ। ਆਪਣੇ ਗੁਰਦੁਆਰਾ ਇੱਧਰ ਸਾਹਮਣੇ ਰਹਿ ਜਾਂਦਾ, ਇੱਥੇ ਨਾਲ ਹੀ। ਹੋ ਗਈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਹੋ ਗਈ ਸੋਮਵਾਰ ਤੇ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and ਇੱਥੇ ਹੀ, ਤੇ ਕੱਲ੍ਹ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ। ਜਿਹੜੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ ਜੀ, ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਆ ਸਕਣ। ਤੇ ਬਾਕੀ ਵਧੀਆ ਜੀ, ਹਨਾ, ਗਰਮੀ ਤੋਂ ਬਚਿਆ ਕਰੋ ਤੇ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਅਪੀਲ ਹੈ ਜੀ, ਪਾਠ ਕਰਿਆ ਕਰੋ ਜੀ, ਪਾਠ ਬਹੁਤ ਜ਼ਰੂਰੀ ਹੈ। ਕੰਮ ਮੇਰੀਆਂ ਭੈਣਾਂ ਕੋਈ ਵੀ ਕੰਮ ਕਰਦੀਆਂ ਰਸੋਈ ਦਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਕਰੋ ਜੀ। ਆਪਾਂ ਨੂੰ ਪਾਠ 'ਚੋਂ ਹੀ ਸਭ ਕੁਝ ਮਿਲਦਾ, ਪਰਮਾਤਮਾ ਦਾ ਆਸਰਾ ਹੋਣਾ ਆਪਣੇ ਨਾਲ ਬਹੁਤ ਜ਼ਰੂਰੀ ਹੈ ਜੀ। ਚਲੋ ਜੀ, ਠੀਕ ਹੈ। ਤੇ ਵੀਡੀਓ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ। ਜਿਹੜੇ ਨਵੇਂ ਜੁੜਦੇ ਆ ਜੀ, ਚਾਹੇ ਤੁਸੀਂ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਆ ਕਰੋ। ਆਪਾਂ ਬਾਅਦ ਵਿੱਚ ਸਹਿਜ ਦਾ ਸ਼ੇਅਰ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ। ਤੇ ਅਰਦਾਸ ਕਰਿਓ ਜੀ ਸਾਰੇ ਵਾਹਿਗੁਰੂ ਜੀ ਤੁਹਾਡੇ ਵੀਰ ਜੀ ਦੀ ਰਿਪੋਰਟ ਨਾਰਮਲ ਆਵੇ। ਬੁੱਧਵਾਰ ਤੱਕ ਉਹਨਾਂ ਦੀ ਰਿਪੋਰਟ ਆ ਜਾਊਗੀ ਤੇ ਫਿਰ ਵਾਹਿਗੁਰੂ ਕਰੇ ਤੰਦਰੁਸਤੀ ਬਖਸ਼ੇ ਜੀ, ਹੈ ਨਾ, ਕੋਈ ਪ੍ਰੋਬਲਮ ਨਾ ਆਵੇ। ਮੇਰੇ ਭੈਣ ਭਰਾ ਸਾਰੇ ਅਰਦਾਸ ਕਰਿਓ ਜੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੁਬਾਰਾ ਫੇਰ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤੇ ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ ਜੀ। Okay bye.